ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਵਿਰਾਟ ਮਹਿਲ kikker singh ਤੇ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ kikker singh vlog। ਤੇ ਅੱਜ ਬਹੁਤ ਟਾਈਮ ਬਾਅਦ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਇਆ। ਵਲੌਗ ਲੇਟ ਹੋਣ ਦਾ ਕਾਰਨ ਤੇ ਮੇਰੇ ਸਾਰੇ ਚੈਨਲਾਂ ਦੀਆਂ ਵੀਡੀਓ ਲੇਟ ਹੋਣ ਦਾ ਕਾਰਨ ਇਹ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਵੀਡੀਓ ਨਹੀਂ ਆ ਰਹੀਆਂ ਸੀ। ਉਹਦਾ ਕਾਰਨ ਇਹ ਸੀ ਭਾਈ ਮੈਂ ਵਿਆਹ ਕਰਾ ਰਿਹਾ ਸੀ ਆਪਦਾ, ਤਾਂ ਪਿਛਲੇ ਮਹੀਨੇ ਮੇਰਾ ਵਿਆਹ ਹੋਇਆ, ਤਾਂ ਤਾਂ ਕਰਕੇ ਮਤਲਬ ਇੱਕ ਮੈਂ ਲੇਟ ਹੋ ਗਿਆ। ਤੇ ਤੁਹਾਨੂੰ ਪਤਾ ਫਿਰ ਜਦੋਂ ਬੰਦੇ ਦਾ ਨਵਾਂ ਨਵਾਂ ਵਿਆਹ ਹੁੰਦਾ ਫਿਰ ਫੈਮਿਲੀ ਨੂੰ ਟਾਈਮ ਵੀ ਦੇਣਾ ਪੈਂਦਾ, ਤੇ ਇਸ ਕਰਕੇ। ਔਰ ਦੂਜੀ ਗੱਲ, ਇੱਕ ਤਾਂ ਤੁਸੀਂ ਭਾਈ ਮੈਨੂੰ ਮੁਬਾਰਕਾਂ ਦੇਣੀਆਂ ਨੇ ਜਿਹੜੀਆਂ ਮਤਲਬ ਵੀ ਮੇਰਾ ਆਪਦਾ ਨਵਾਂ ਵਿਆਹ ਹੋਇਆ।
ਕੱਟ ਵਿੱਚੋਂ ਆ ਗਿਆ।
ਕੋਈ ਨਹੀਂ ਯਾਰ, ਤੂੰ ਕਾਹਦੇ ਲਈ ਕੱਟ ਕੀਤਾ ਗਿਆ? ਅਮਰਿਤ, ਤੈਨੂੰ ਕੀ ਹੋਇਆਗਾ? ਜਦੋਂ ਮੈਂ ਬੋਲ ਰਿਹਾ ਮੈਨੂੰ ਵੀ ਤਾਂ ਅੱਗੇ ਸੀ ਇੱਥੋਂ ਆਉਂਦਾ ਉਹ।
ਉਹ
ਜੇ ਤੈਨੂੰ ਪਤਾ ਤਾਂ ਲੱਗਦਾ ਬਈ ਯਾਰ ਤੂੰ ਚੱਲ ਰਿਹਾ ਬੋਲ ਰਿਹਾ ਬੰਦਾ ਤੂੰ ਨਾਲ ਨਹੀਂ, ਤੈਨੂੰ ਉੱਥੇ ਦੇਖ ਤਾਂ ਰਿਹਾ ਸੀ ਤੂੰ ਬੋਲੀ ਜਾ ਰਿਹਾ।
ਚਲ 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 ਚਲੋ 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 ਆ ਕੱਟ ਕੱਟ ਕਰਦਾ।
ਉਹ ਯਾਰ ਭਾਵੇਂ ਬਲੌਗ ਸੀ, ਹੁਣ ਉਹਨੇ ਤਾਂ ਕੱਟ ਕਰ ਦੇਣਾ, ਹੁਣ ਉੱਥੋਂ ਕੱਟ ਲੈ।
ਚੱਲੀ ਜਾਂਦਾ। ਨਹੀਂ ਨਹੀਂ, ਚੱਲੀ ਜਾਂਦਾ ਉਹੀ।
ਹਾਂ
ਬਾਈ ਨੇ ਕੱਟਣਾ, ਚਲੋ।
ਹਾਂਜੀ। ਤੇ ਇੱਕ ਤਾਂ ਤੁਸੀਂ ਮੈਨੂੰ ਮੁਬਾਰਕਾਂ ਦੇਣੀਆਂ ਨੇ ਭਾਈ ਮੇਰੇ ਵਿਆਹ ਦੀਆਂ, ਕਮੈਂਟ ਕਰ ਕਰਕੇ ਵਧੀਆ ਜੇ ਤੁਸੀਂ ਮੈਨੂੰ ਮੁਬਾਰਕਾਂ ਦੇਣੀਆਂ ਨੇ। ਜਿਹੜੀ ਦੂਜੀ ਗੱਲ ਆ ਉਹ ਇਹ ਹੈ ਕਿ ਇੱਕ ਖੁਸ਼ਖਬਰੀ ਮੈਂ ਤੁਹਾਨੂੰ ਹੋਰ ਦੇਣੀ ਸੀ, ਉਹ ਇਹ ਸੀ ਵੀ ਭਾਈ ਮੈਂ ਆਪਦਾ ਨਵਾਂ ਘਰ ਲੈ ਲਿਆ ਔਰ ਆਪਦੀ ਕਮਾਈ ਦੇ ਨਾਲ ਲੈ ਲਿਆ। ਇਹ ਕੱਲਾ ਮੇਰੇ ਹਿੱਸਾ ਨਹੀਂ, ਮੇਰੀ ਸਾਰੀ ਟੀਮ ਦਾ ਤੇ ਤੁਹਾਡਾ ਪਿਆਰ ਮੁਹੱਬਤ ਹੈ ਜਿਹਦੇ ਕਰਕੇ ਮੈਂ ਆਪਦਾ ਅੱਜ ਘਰ ਵਾਲਾ ਤੇ ਘਰ ਵਾਲੀ ਵਾਲਾ ਹੋਇਆਗਾ। ਇਸ ਕਰਕੇ ਹੁਣ ਤੁਸੀਂ ਸਾਰਿਆਂ ਨੇ ਕਮੈਂਟ ਵੀ ਕਰਨੇ ਆ, ਵਧਾਈਆਂ ਵੀ ਦੇਣੀਆਂ ਨੇ। ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਅੱਗੇ ਦਾ ਕੀ ਗੱਲਬਾਤ ਹੈ। ਘਰ ਦਾ ਜਿਹੜਾ ਪੂਰਾ ਨਵੇਂ ਘਰ ਦਾ ਬਲੌਗ ਵੀ ਬਣਾਵਾਂਗੇ, ਬਲੌਗ ਬਣਾ ਕੇ ਵੀ ਤੁਹਾਨੂੰ ਦਿਖਾਵਾਂਗੇ। ਪਰ ਫਿਲਹਾਲ ਅੱਜ ਜਿਹੜੇ ਦੋ ਦੋ ਚਾਰ ਚਾਰ ਸੀਨ ਚੱਲ ਰਹੇ ਨੇ, ਜੋ ਵੀ ਜਿਹੜਾ ਚੱਲ ਰਿਹਾ ਅੱਜ ਜਿਹੜਾ ਆਕਾਸ਼ ਦੇ ਚੈਨਲ ਦਾ ਸ਼ੂਟ ਹੈ, ਤੇ ਉਸ ਦੇ ਦੌਰਾਨ ਜੋ ਗੱਲਾਂ ਬਾਤਾਂ ਹੋ ਰਹੀਆਂ ਨੇ ਅੱਜ ਤੁਸੀਂ ਉਹ ਦੇਖੋ। ਫਿਰ ਤੁਹਾਨੂੰ ਇਸ ਤੋਂ ਬਾਅਦ ਅਸੀਂ ਜਿਹੜਾ ਘਰ ਦਾ ਹੋਮ ਟੂਰ ਵੀ ਕਰਵਾਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਨਵਾਂ ਘਰ ਲਿਆ ਜਿਹੜਾ ਉਹਦਾ ਤੁਸੀਂ ਤੁਹਾਡੇ ਨਾਲ ਇੰਟਰੋਡਕਸ਼ਨ ਕਰਵਾਵਾਂਗੇ। ਉਸ ਤੋਂ ਬਾਅਦ ਉਸ 'ਚ ਕਿਵੇਂ ਕੰਮ ਹੋਇਆ, ਕਿਵੇਂ ਸਾਰਾ ਅੱਗੇ ਉਸ ਸ਼ਿਫਟਿੰਗ ਹੋਣੀ ਹੈ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਤਾਂ ਦੇਖੋ ਤੁਸੀਂ ਬਲੌਗ, ਮਿਲਦੇ ਆ ਬਾਅਦ ਚ। ਸਤਿ ਸ਼੍ਰੀ ਅਕਾਲ।
हेलो गाइस, हमारा नेक्स्ट ब्लॉग देखो, हमारे ऑडियंस क्या कर रहे हैं।
ਰੋਟੀ ਖਾਧੀ ਜਾ ਰਹੀ ਹੈ ਚਟਨੀ ਦੇ ਨਾਲ। ਹਿੰਦੀ ਚੱਲਣ ਕਿ ਤਾਂ ਆਪਾਂ ਪੰਜਾਬੀ ਚ ਕਰਦੇ ਹਾਂ। ਮੈਂ ਤਾਂ ਦੇਖ ਨਹੀਂ ਰਿਹਾ,
ਦੇਖ ਨਹੀਂ ਰਹੇ ਤੁਸੀਂ?
ਸਾਰਾ ਫੋਕਸ ਤਾਂ ਤੂੰ ਇਹਦੇ ਤੇ ਕਰਤਾ।
ਦੇਖੋ
ਹੂੰ ਲਓ ਜੀ, ਚਟਨੀ ਨਾਲ ਰੋਟੀ ਖਾਓ। ਦੱਸੋ ਕਿਹਨੇ ਕਿਹਨੇ ਚਟਨੀ ਨਾਲ ਰੋਟੀ ਖਾਧੀ ਆ? ਚਟਨੀ ਨਾਲ ਰੋਟੀ ਨਾਲ ਲੱਸੀ, ਕਿਆ ਨਜ਼ਾਰਾ।
ਦੇਖੋ, ਲੋ ਨਜ਼ਾਰਾ ਤੁਸੀਂ ਰੋਟੀ ਦਾ।
ਅੱਜ ਅੱਜ ਸਾਧ ਰੂਪੀ ਬੰਦਾ ਬਣਿਆ ਬੈਠਾ ਮੈਂ, ਤੇ ਸਾਧਾਂ ਦੀ ਜ਼ਿੰਦਗੀ ਬੜੀ ਸੌਖੀ ਤੇ ਸਿੰਪਲ ਹੁੰਦੀ ਹੈ।
ਹੂੰ ਹਾਂ, ਸਿੰਪਲ ਹੁੰਦੀ ਆ ਤੇ ਸੌਖੀ ਬਹੁਤ ਹੁੰਦੀ ਆ।
ਹੂੰ
ਚਲੋ ਆਪਾਂ ਗਾਂ ਆਡੀਅੰਸ ਨੂੰ ਪੁੱਛਦੇ ਆ ਵੀ ਕੀ ਕਰ ਕੀ ਕਰ ਰਹੇ ਹੋ।
ऑडियंस को हम सीन लगा कर दिखाते हैं। हम सीन रेडी हो रहे हैं, ਅਸੀਂ ਸੀਨ ਲਈ ਰੈਡੀ ਹੋ ਰਹੇ ਹਾਂ, ਸੀਨ ਕਰ ਰਹੇ ਹਾਂ ਅਸੀਂ।
ਸੀਨ ਦਿਖਾ ਰਹੇ ਆ ਵੀ ਕੈਸੇ ਕਰਨਾ ਹੈ। ਹਾਂ, ਆਪ ਕੀ ਕਰ
ਡੂਢ ਸੌ ਸਮਾਨ ਪਾ ਰੱਖਿਆ ਜੀ।
ਡੇਢ ਸੌ ਸਮਾਨ ਪਿਆ ਸਾਡਾ। ਆਪ ਹੁਣ ਕੀ ਕਰ ਰਹੇ ਹੋ?
ਹਮ
ਕੁਛ ਨਹੀਂ ਕਰਦੇ, ਮੈਂ ਆਪਦਾ ਫੋਨ ਵਾਪਸ ਲਈ ਜਾਂਦੇ ਆ।
ਬਈ ਤੁਹਾਡੇ ਫੋਨ ਤੇ ਹੀ ਬਣਾਉਂਗਾ ਮੈਂ ਤਾਂ ਵੀਡੀਓ।
ਮੇਰਾ ਤਾਂ ਬਣਾ ਲੈ ਪਹਿਲਾਂ।
ਮੇਰੀ ਵੀ ਬਣਾ ਲਈ ਆ ਤੈਨੂੰ ਫੋਨ।
ਬਈ ਤੁਹਾਡਾ ਫੋਨ,
ਉਹ ਮੇਰੇ ਫੋਨ ਤੇ ਇੱਕ ਸੀਨ ਵੀ ਨਹੀਂ ਹੈਗਾ, ਦੇਖ ਇਧਰ।
ਹਾਂ, ਕਿੰਨੇ ਮਿੰਟ ਦੀ ਬਣਗੀ?
ਤੁਹਾਡੇ ਫੋਨ 'ਚ ਲਾਇਕ ਤਾਂ ਇੱਕ ਸੀਨ।
ਕਿਹੜਾ ਸੀਨ ਹੈ? ਇਹ 'ਚ ਹੈ ਹੀ ਨਹੀਂ ਕੋਈ ਸੀਨ ਹੀ ਹੈ
ਸੂਟਾਂ ਦੀਆਂ ਫੋਟੋਆਂ ਹੀ ਆ ਤੁਹਾਡੇ ਫੋਨ? ਹਾਂ।
ਕਿੰਨੇ ਮਿੰਟ ਦੀ ਬਣ ਗਈ?
ਠੀਕ ਹੈ, ਠੀਕ ਹੈ, ਠੀਕ ਹੈ।
ਕਿੰਨੇ ਦੀ ਉਹ ਚ? ਇੱਕੀ ਦੀ।
ਇੱਕ ਵੀਡੀਓ ਨਿਕਲ ਗਈ ਨਾ।
ਹਾਂ।
ਇੱਕ ਵੀਡੀਓ ਨਿਕਲ ਗਈ, ਸਾਰੇ ਵੀਡੀਓ ਮੇਰੇ ਫੋਨ ਤੇ ਬਣਾਉਣ ਤੁਹਾਡਾ ਮੁੜ ਕੇ
ਕਰਦਾ ਕਰਦਾ ਕਰਦਾ, ਚੱਲ ਬੰਦ ਕਰ। ਚਲੋ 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 ਚਲੋ।
ਫਿਰ ਮਿਲਤੇ ਹੈ।
ਸੋਫਿਆਂ ਤੇ ਸੀਨ ਓਕੇ। ਚਿੜੀ ਪਹਿਲਾਂ ਬੈਠੀ ਆ, ਮੈਂ ਉੱਥੇ ਆਉਣਗੇ ਹੱਥ ਹੈ। ਅੱਛਾ, ਤੇ ਦੀਵਾਨ ਬੈੱਡ ਤੇ ਜਾਂ ਦੀਵਾਨ ਬੈੱਡ ਤੇ ਲਾ।
ओके गाइस, हम सीन ला रहे हैं, फिर स्टार्ट कर रहे हैं हम ब्लॉग। इस भुजिया ਮੰਗ ਰਹੇ ਨੇ।
ਆਪਾਂ ਤਾਂ ਨਾ ਚਾਹ ਪੀਣੀ ਨਾ ਭੁਜੀਆ ਖਾਣਾ ਜੀ।
ਪੱਕਾ?
ਇਹਦਾ ਹਜ਼ਾਰ ਲਾਉਣ ਤੋਂ ਆਪ ਨਾ।
ਦੇਖ ਲੱਡ ਵੀ ਕੀ ਜਾਂਦੀ, ਕਹਿੰਦੀ ਹਜ਼ਾਰ ਲਾਉਣ ਦਾ ਯਾਦ ਤਾਂ ਇਹਨਾਂ ਨੂੰ।
ਨਹੀਂ, ਕਮਲੀ ਹੈ।
Try this one. ਬਾਈ, ਹੁਣ ਮੈਂ ਕਿਹੜੇ ਤਰੀਕੇ ਨਾਲ ਆ ਸਕਦਾ? ਨਿਸ਼ੂ, ਮੈਂ ਕਿੱਦੇ ਦਾ ਤੈਨੂੰ ਫੋਨ ਕਰਨ ਲੱਗਿਆ ਸੀ, ਮੈਨੂੰ ਤੁਸੀਂ ਪਹਿਲਾਂ ਦੱਸਦੇ, ਪਹਿਲਾਂ ਦੱਸਦੇ, ਮੈਨੂੰ ਵੀ ਚਾਅ ਸੀ ਕਿ ਮੇਰੀ ਫਿਲਮ ਦਾ।
ਇਹ ਡਾਊਨ ਡਾਊਨ।
ਹੁਣ ਬਠਿੰਡੇ ਤੋਂ ਆਉਣਾ ਮੈਂ ਮੈਂ ਹੁਣ ਫਿਰ ਕੰਮ ਨਹੀਂ ਕਰ ਸਕਦਾ ਸੀ। ਇਹ ਬਾਈ, ਤੁਸੀਂ ਤਾਂ ਫੋਨ ਹੀ ਨਹੀਂ ਚੱਕਦੇ ਯਾਰ।
ਰੈਸਟ ਜ਼ਰੂਰੀ ਹੈ।
ਹੁਣ ਤਾਂ ਕੀ ਭੇਜਣ ਦਾ ਫਾਇਦਾ ਇਨਵੀਟੇਸ਼ਨ ਕਾਰਡ ਖੜੀ ਵਰਗਾ। ਦੇਖੋ, ਆਹ ਦੇਖੋ ਕਿੱਡਾ ਪਿਆਰੀ, ਕਿੰਨੇ ਪਿਆਰੇ ਮੇਥੇ ਆ, ਪਾਲਕ ਹੈ, ਬਾਥੂ ਹੈ।
ਦੇਖੋ, ਇੱਧਰ ਵੀ ਬਲੌਗ ਬਣ ਰਿਹਾ ਹੈ ਜੀ।
ਬਲੌਗ ਤੇ ਬਲੌਗ, ਥਾਂ ਬਲੌਗ ਬਣਦੇ ਪਏ ਅੱਜ ਤਾਂ, ਐ ਬਣਦੇ ਬਲੌਗ।
ਹਾਂਜੀ, ਥਾਂ ਵਲੌਗ ਬਣਨਗੇ ਜੀ। ਦੇਖੋ ਜੀ, ਸਾਗ ਬਣ ਰਿਹਾ ਹੈ ਜੀ।
ਹਾਂਜੀ, ਮਿਹਨਤ ਚੱਲੀ ਜਾਂਦੀ ਹੈ,
ਮਿਹਨਤ ਚੱਲੀ ਜਾਂਦੀ ਆ, ਮਿਹਨਤ ਜਾਰੀ ਆ।
ਮਿਹਨਤ ਜਾਰੀ ਹੈ ਬਿਲਕੁਲ।
ਹਾਂ, ਮਿਹਨਤ ਜਾਰੀ ਆ।
ਹਾਂ,
ਦੇਖੋ,
ਅੱਜ ਤੋਂ ਸਾਡੇ ਘਰੇ ਸਾਗ ਸਟਾਰਟ ਹੋ ਗਿਆ।
ਨਹੀਂ,
ਹੁਣ ਇਹਦਾ ਮਤਲਬ ਇਹ ਹੈ ਵੀ ਮਾਰਚ ਅਪ੍ਰੈਲ ਤੱਕ ਆਈ ਚੱਲੂਗਾ ਕੰਮ, ਚੱਲਦਾ ਰਹੂਗਾ
ਇਹ ਸਾਗ ਚੱਲਦਾ ਰਹੂਗਾ।
ਮਾਰਚ ਅਪ੍ਰੈਲ ਤੱਕ ਸਾਨੂੰ ਘਾਹ ਖਵਾਉਣਗੇ।
ਨਹੀਂ, ਮੇਰੇ ਘਰੇ ਲੱਗੇ ਅਹ, ਰੰਗ ਭਾਗ ਤੇ ਸਾਰਾ ਸਾਲ ਚੱਲਦਾ ਰਹੂਗਾ ਸਾਗ।
ਸਾਗ।
ਯਾਰ ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ।
ਇਹ ਬੋਲ ਦਿਆ।
ਬਾਈ ਜੀ, ਸਤਿ ਸ਼੍ਰੀ ਅਕਾਲ। ਲਓ ਬਾਈ ਜੀ, ਇਹ ਬੰਦਾ ਉਹ ਹੈ ਜਿਹੜੇ ਬੰਦੇ ਨੇ ਮੈਨੂੰ ਘਰ 'ਚ ਵੜਨ ਜੋਗਾ ਕੀਤਾ। ਇਹਦੇ ਲਈ ਤਾੜੀਆਂ ਵੀ ਮਾਰਨੀਆਂ ਤੇ ਤੁਸੀਂ ਕਮੈਂਟ ਵੀ ਕਰਨਾ। ਬਾਈ ਦਾ ਨਾਮ ਜਸਵੰਤ ਆ, ਤੁਸੀਂ ਇਹਨਾਂ ਨੂੰ ਧੰਨਵਾਦ ਵੀ ਕਰਨਾ। ਬਾਈ, ਮੇਰਾ ਚੈਨਲ ਹੈਗਾ ਵਿਰਾਟ ਮਹਿਲ ਤੇ ਦੂਸਰਾ ਚੈਨਲ ਹੈ kikker singh vlog, ਉਹਦੇ ਤੇ ਤੁਹਾਡਾ ਵਲੌਗ ਬਣਾ ਰਿਹਾ ਹੁਣ, ਠੀਕ ਹੈ? ਆ ਜਾਓ ਬਾਈ, ਲੈ ਵੀ ਆਓ, ਆ ਜਾਓ, ਆ ਜਾਓ, ਲੰਘੇ ਆਓ, ਲੰਘੇ ਆਓ। ਲਓ ਬਾਈ, ਤੇ ਇੱਧਰ ਬੈਠਾ ਬਈ ਸਾਡਾ ਕਾਕਾ ਹਰਮਨ ਸਿੰਘ ਹਮੂ। ਇਹ ਅੱਜ ਮੈਨੂੰ ਕੋਈ ਕੋਈ ਚੀਜ਼ ਸਪਾਂਸਰ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਕੀ ਕਰ ਰਹੇ ਹੋ ਬਾਈ?
ਆਪਾਂ ਤੁਹਾਨੂੰ ਹੇਅਰ ਹੇਅਰ ਦਾ, ਸਕਿਨ ਦਾ, ਜੋ ਤੁਹਾਡਾ ਮਨ ਹੈ।
ਹੇਅਰ ਹੇਅਰ ਰੀਅਲੀ ਸ਼ੋਰ?
ਹਾਂ, ਹਾਂਜੀ ਹਾਂਜੀ, ਇੱਕ ਵੀ ਨਹੀਂ ਦਿੰਦੇ ਲੈ।
ਕਿਤੇ ਉੱਥੇ ਜਾ ਕੇ ਮੈਂ ਮੈਂ ਪੈਸਾ ਨਹੀਂ ਦੇਣਾ ਇੱਕ ਰੁਪਈਆ ਵੀ। ਸੱਚੀ?
ਹਾਂਜੀ ਹਾਂਜੀ, ਆਪਣੇ ਇੰਨੀ ਕੁ ਤਾਂ ਬਣੀ ਹੋਈ ਹੈ ਲੈਕਮੇ 'ਚ।
ਠੀਕ ਆ ਫਿਰ। ਲੈਕਮੇ ਚ, ਵਾਹ ਬਈ ਵਾਹ।
ਹਾਂਜੀ ਹਾਂਜੀ,
ਲੈਕਮੇ ਮੈਨੂੰ ਸਪਾਂਸਰ ਕਰ ਰਿਹਾ ਭਾਈ ਹਰਮਨ ਸਿੰਘ। ਤੇ ਚਲੋ ਪ੍ਰਮੋਸ਼ਨ ਵੀ ਕਰ ਦਿਆਂਗੇ, ਕੋਈ ਨਹੀਂ, ਐ ਤਾਂ ਆਪਾਂ ਜਮਾ ਵੀ ਉਹ ਨਹੀਂ ਕਰਦੇ।
ਤੇ ਪ੍ਰਮੋਸ਼ਨ ਕਰਾਉਣੀ ਤੁਸੀਂ? ਹਾਂਜੀ ਹਾਂ, ਅੱਜ ਥੋੜਾ ਜਿਹਾ ਬੁਖਾਰ ਹੋਇਆ ਪਿਆ।
ਕੋਈ ਗੱਲ ਨਹੀਂ, ਪਰ ਇਹ ਬੰਦਾ ਬਹੁਤ ਘੈਂਟ ਐਕਟਰ ਹੈ, ਕਮੇਡੀ ਬਹੁਤ ਅੱਛੀ ਕਰਦਾ ਵੈਸੇ, ਤੇ ਐਕਟਿੰਗ ਤਾਂ ਹਜੇ ਇਹਦੀ ਮੂੰਹ ਬੰਨ ਕੇ ਹੀ ਹੋਈ ਹੈ ਮੇਰੇ ਨਾਲ। ਜਿਹੜੇ ਦੋ ਤਿੰਨ ਸੀਨ ਹੋਏ ਆ, ਉਹ ਸਿਰਫ ਗੁੰਡਾ ਹੀ ਬਣਾਇਆ ਆ, ਮੂੰਹ ਬੰਨ ਕੇ ਬਣਾਇਆ, ਇਸ
ਗੁੰਡਾ।
ਅੱਛਾ, ਸਰੀਰ ਦੇ ਹਿਸਾਬ ਨਾਲ ਉਲਟ ਬਣਾਉਂਦੇ ਆ।
ਕਰਕੇ ਕੁਛ ਉਹ ਨਹੀਂ ਕਰਦਾ। ਹਾਂ, ਆਹ ਦੇਖੋ ਇਹਨੂੰ, ਇਹ ਗੁੰਡਾ ਦੇਖ ਲਓ ਕਿਹੋ ਜਿਹਾ ਸਾਡਾ ਪਲਿਆ ਹੋਇਆ ਗੁੰਡਾ ਇਹ।
ਹਾਂ,
ਇਹ
ਨਹੀਂ ਨਹੀਂ,
ਖਾਂਦੇ ਪੀਂਦੇ ਖਾਂਦੇ ਪੀਂਦੇ ਘਰ ਦਾ ਗੁੰਡਾ
ਗੁੰਡਾ ਤੇ ਇੱਧਰ ਸਾਡਾ ਮੁੰਡਾ।
ਇੱਕ ਨਾ ਇੱਕ ਹੁੰਦਾ
ਏ।
ਹਾਂ
ਗੁੰਡਾ, ਇੱਕ ਹੁੰਦੀ ਹੈ ਗੁੰਡੇ ਦੀ ਬਿਮਾਰੀ, ਉਹ ਆ ਮੈਨੂੰ।
ਹਾਂ, ਇਹਨੂੰ ਗੁੰਡੇ ਦੀ ਬਿਮਾਰੀ ਲੱਗੀ ਹੋਈ ਹੈ।
ਗੁੰਡੇ ਦੀ ਬਿਮਾਰੀ ਲੱਗੀ ਹੋਈ।
ਬਾਈ ਵੀ ਸਾਡੇ ਹੱਸੇ ਪਏ ਆ, ਕਹਿੰਦੇ ਗੁੰਡੇ ਦੀ ਬਿਮਾਰੀ ਪਹਿਲੀ ਵਾਰੀ ਸੁਣੀ ਹੈ।
ਅੱਛਾ, ਬਾਈ ਜੀ ਘਰ ਵਾਲੇ ਆ।
ਇਹ ਇਹਨਾਂ ਨੇ ਘਰ ਦਵਾਇਆ ਬਈ ਆਪਣੇ ਡੀਲਰ ਨੇ।
ਹਾਂਜੀ ਹਾਂਜੀ, ਮੈਂ ਆਹ ਕੱਲ ਆਏ ਸੀ ਨਾ ਆਪਣੇ ਕੋਲੇ।
ਹਾਂ, ਇਹ ਨੇ ਤੇ ਅੱਛਾ, ਇੱਧਰ ਹੈਗੇ ਨੇ ਭਾਈ ਤੁਸੀਂ, ਆਹ ਮੁੰਡਾ ਭਾਈ ਨਾਰਾਜ਼।
ਹਾਂਜੀ ਹਾਂਜੀ ਮੈਂ।
ਦੇਖੋ, ਸਾਡੇ ਆਰਟਿਸਟ ਅੰਨੇ ਹੋ ਗਏ ਗਾਇਸ, ਅੰਨੇ ਹੋ ਗਏ।
ਸਾਨੂੰ ਇੰਨੇ ਸ਼ਾਰਟ ਟਾਈਮ ਦੇ ਵਿੱਚ ਮੈਂ ਕਿਹੜੇ ਹਿਸਾਬ ਨਾਲ ਇਹ ਮਤਲਬ ਹੈਗਾਗਾ ਵੀ ਇਹ ਇਹ ਕੀਤੀ ਦੇ ਫਲ ਭਾਈ, ਇਹ ਤੂੰ ਕੀਤੀਆਂ ਮੈਂ ਤੂੰ ਭਰੇਂਗਾ। ਹੁਣ ਇਹਦੇ ਆਪਾਂ ਵੱਧ ਤੋਂ ਵੱਧ
ਪਹਿਲਾਂ ਇੱਕ ਜਣਾ ਨੂੰ ਉਧਰ ਭੇਜ ਕੇ ਕੈਂਪਰ
ਇੱਕੀ ਐਪੀਸੋਡ ਹੋਣੇ ਆ।
ਉਧਰਲੇ ਘਰੇ।
ਇੱਕੀ, ਔਰ ਇਹ ਸਾਰੀ ਸ਼ੂਟ ਕਰਕੇ ਰੱਖਣੀ ਹੈ, ਅਪਲੋਡ ਕਰਕੇ ਰੱਖਣੀ ਹੈ। ਉਸ ਤੋਂ ਬਾਅਦ ਇਹਨੂੰ ਰੈਗੂਲਰ ਇੱਕੋ ਦਿਨ ਚ ਸਿੱਟਣੀ ਹੈ।
ਇੱਕ ਦਿਨ ਚ?
ਇੱਕ ਦਿਨ ਚ ਪੰਜ ਐਪੀਸੋਡ ਪਾਵਾਂਗੇ।
ਇੱਕ ਦਿਨ ਚ?
ਸੁਬਹ ਸ਼ਾਮ ਮਾਮਾ।
ਹੈਂ?
ਇੱਕ ਤਾਂ
ਇੱਕ ਟਾਈਮ ਤੇ ਹੀ।
ਬਾਅਦ
ਦਸ ਵਜੇ ਹੋਰ।
ਵਿਆਹ ਤੋਂ ਬਾਅਦ ਮੈਂ ਆਏ ਨਹੀਂ ਸੀ ਸੁਣਿਆ ਵੀ ਬੰਦਾ ਇੰਨਾ ਵੀ ਬੌਂਦਲ ਜਾਂਦਾ ਹੈ।
ਮੈਂ ਕੁਝ ਜ਼ਿਆਦਾ ਮੰਗਦਾ।
ਹਾਂ, ਪਹਿਲੀ ਵਾਰੀ ਸੁਣਿਆ ਵੀ ਬੰਦਾ ਇੰਨਾ ਵੀ ਬੌਂਦਲ
ਨਹੀਂ, ਚੱਲ ਆਪਾਂ ਡੇਲੀ ਪਾ ਦਿਆ ਕਰਾਂਗੇ ਇੱਕ ਡੇਲੀ, ਇਹ ਤਾਂ ਠੀਕ ਹੈ।
ਇਹ ਠੀਕ ਆ, ਚੱਲ ਫਿਰ ਤਾਂ ਠੀਕ ਆ।
ਹਾਂ, ਕਿਉਂਕਿ ਫਿਰ ਨਾਲ ਦੂਜੀ ਵੀ ਚੱਲੂਗੀ ਕਰੇਵਾ। ਹਾਂ, ਮੁਕਲੇਵਾ ਮੁਕਲੇਵਾ।
ਮੁਕਲਾਵੇ ਮੈਨੂੰ ਕਮੈਂਟ ਆਈ ਜਾਂਦੇ ਆ ਵੀ ਮੁਕਲਾਵਾ ਕਿਉਂ ਨਹੀਂ ਆ ਰਿਹਾ।
ਓਕੇ, ਗੁਰਜੀਤ ਬਾਈ ਨੇ ਮੈਨੂੰ ਜੋਬਨ
ਸੈਟ ਲਕੋਤਾ।
ਮੁਕਲਾਵੇ ਦੇ ਮੈਨੂੰ ਕਮੈਂਟ ਆਈ ਜਾਂਦੇ ਆ ਮੇਰੇ ਚੈਨਲ ਤੇ ਵੀ
ਵਾਹ ਮਾਮੂ, ਕੱਲੇ ਕੱਲੇ ਗੋਲੇ ਖਾਣੇ ਤੁਸੀਂ।
ਇੱਧਰ ਫੜਾ ਲਈ।
ਦਈਓ ਦੀਦੀ।
ਕਿਵੇਂ ਸਾਰੇ ਪੈ ਜਾ।
मेरे को भी गोला चाहिए।
ਗੋਲੇ ਖਾਣੇ। ਗੋਲੇ ਖਾਣੇ ਆ, ਗੋਲੇ ਆ ਦੇਖੋ ਜੀ, ਇੱਧਰ ਮੈਂ ਤੁਹਾਨੂੰ ਦਿਖਾਉਣਾ ਜੇ ਵਾਲੇ ਹੋਰ ਬੱਚੇ।
ਤੁਸੀਂ ਵੇਖੇ ਹੋਣਗੇ ਕੋਲ ਜਗ੍ਹਾ ਥਾ।
ਆਹ ਵਾਲਾ ਗੋਲਾ ਦਾ ਦੇਖੋ, ਇਹ ਭਾਈ ਮੇਰੇ ਆਪ ਦੀ ਸਕੀ ਘਰ ਵਾਲੀ ਮੇਰੀ ਬਹੂ ਖਰੀਦ ਕੇ ਲੈ ਕੇ ਆਈ ਸੀ।
ਪਰ ਇਹ ਉਹ ਗੋਲਾ ਜਿਹੜਾ ਢਿੱਡ 'ਚ ਬਣ ਜਾਂਦਾ।
ਹਾਂ, ਇਹ ਇਹਨਾਂ ਦੇ ਬੜੇ ਹੋਏ ਆ, ਇਹਨਾਂ ਦੇ ਬੜੇ ਪਏ ਆ ਹੁਣ। ਹਾਂ,
ਅਸੀਂ ਤਾਂ ਆਪ ਆਪਦੇ ਸਕੇ ਘਰ
ਆ ਇਹਨਾਂ ਤੋਂ ਦੁੱਧ ਨਾ ਲੱਗਾ।
ਤਿਆਰ ਕਰੀ ਜਾਂਦੀ ਆ।
ਤੇਰੀ ਕੀ ਦੁਸ਼ਮਣੀ ਹੈ ਮੇਰੇ
ਇਹਦੇ ਨਾਲ ਢਿੱਡ 'ਚ ਗੋਲਾ।
ਇੱਕ ਤਾਂ ਗੋਲਾ ਮੈਨੂੰ ਮਿਲ ਗਿਆ ਹੁਣ, ਇੱਕ ਤਾਂ ਗੋਲਾ ਹੈਗਾ ਨਾ ਦੀਦੀ।
ਦੇਖ ਲਾ।
ਇਹ ਨਹੀਂ ਮਿਲਦਾ। ਚਲੋ ਦੀਦੀ, ਸੀਨ ਕਰੋ ਯਾਰ ਦੁਬਾਰਾ।
ਮੈਂ ਤਾਂ ਕਹਿੰਦਾ ਮੈਂ ਸਮਾਨ ਚੱਕੀ ਨਹੀਂ ਤੂੰ ਜਿਹੜਾ ਤੁਹਾਡਾ ਕੰਮ।
ਹੁਣ ਤੂੰ ਲੈ ਕੇ ਲਿਫਾਫਾ ਜਿਹਾ ਮੇਰੇ ਕੋਲ।
ਚਲੋ।
ਹੈਲੋ, ਸਤਿ ਸ਼੍ਰੀ ਅਕਾਲ।
ਮੈਂ ਨਹੀਂ ਖਾਂਦੀ।
ਕੱਟ ਕੇ ਦਿੱਤਾ ਲੈ।
ਠੀਕ ਹੈ, ਠੀਕ ਹੈ ਬਾਈ।
ਪਹਿਲਾਂ ਬਾਹਰ ਆਉਣਗੇ।
ਤੁਸੀਂ ਬੈਠੋ, ਤੁਸੀਂ ਬੈਠੇ ਹੀ ਹੋ।
ਥੋੜਾ ਜਿਹਾ।
ਅੱਛਾ, ਉਹ ਕੌਣ ਹੈ? ਪੈਰੀ ਦੇ ਨੰਬਰ ਤਾਂ ਮੇਰੇ ਕੋਲ ਹੈਗਾ, ਹਾਂ, ਪਰ ਮੇਰੀ ਉਹਦੇ ਨਾਲ ਕਦੇ ਗੱਲਬਾਤ ਜੀ ਹੋਈ ਨਹੀਂ ਉਹਦੇ ਨਾਲ।
ਮੈंने ਗੋਲਾ ਵੀਰ ਜੀ, ਮੈंने ਦੇਖਿਆ ਨੇ ਮੇਰਾ ਗੋਲਾ ਸਟਵਾ ਦੋ, ਦੇਖੇ ਨੇ ਗੋਲਾ ਮੇਰੇ।
ਚਲੋ ਮੈਂ ਲਾ ਦਿੰਦਾ। ਠੀਕ ਹੈ।
ਇੱਥੇ ਕੌਣ ਕੌਣ ਆ?
ਇਹਦਾ
ਕੌਣ ਹੈ ਤੂੰ?
ਕੀ ਗੱਲਬਾਤ ਇੱਥੇ?
ਕਿੱਥੇ?
ਮੇਰੇ ਤਾਂ ਕੋਈ ਗੱਲਬਾਤ ਹੈ ਹੀ ਨਹੀਂ।
ਗੱਬਰ ਸਿੰਘ।
ਮੈਨੂੰ ਦੱਸੇ ਨਹੀਂ, ਮੈਸੇਜ ਨਹੀਂ ਕਿਸੇ ਨੇ।
ਇੰਨੀ ਭੈੜੀ ਬੇਇੱਜ਼ਤੀ।
ਨਹੀਂ, ਮੇਰੀ ਬੇਇੱਜ਼ਤੀ ਕਰ ਨਹੀਂ ਮੈਂ ਗਾਇਸ, ਮੇਰੀ ਬੇਇੱਜ਼ਤੀ ਹੋ ਰਹੀ ਹੈ।
ਇਨਵੀਟੇਸ਼ਨ ਆਇਆ ਨਹੀਂ ਮੈਨੂੰ ਕਿਸੇ ਦਾ। ਮੈਂ ਤਾਂ ਕਹੀ ਨਾ, ਮੈਂ ਤਾਂ ਵਿਸ਼ੂ ਨੂੰ ਕਹੀ ਨਾ ਯਾਰ, ਤੂੰ ਕਿਵੇਂ ਆਉਂਦਾਗਾ?
ਤੂੰ ਇਸ ਦੇ ਲਾਇਕ ਹੀ ਆ।
ਐਨਕ ਬਹੁਤ ਸੋਹਣੀ ਲੱਗ ਰਹੀ ਹੈ ਤੁਹਾਡੀ।
ਤੁਹਾਡਾ ਕਿਆ ਸਿਰ ਮੱਥੇ।
Thank you, thank you so much.
oh my God, ਸਾਡੇ ਛੇ ਤੱਕ ਪਹੁੰਚਿਆ ਨਹੀਂ ਜਾਣਾ, ਪਹੁੰਚ ਤਾਂ ਸਕਦਾ ਸੀ।
English kikker Singh ਨੂੰ ਵੀ ਇੰਗਲਿਸ਼ ਆਉਂਦੀ ਹੈ।
Anmol Gagan Maan ਲੱਗਦੇ ਆ, ਐਮਐਲਏ ਅਨਮੋਲ ਗਗਨ ਮਾਨ।
ਕਿੱਕ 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 ਉਹਦੇ
ਕਮਾਲ ਆ ਯਾਰ, ਇਹਨੂੰ ਕਿੱਦਾਂ ਦੇ ਬੰਦੇ ਨੇ ਤੈਨੂੰ ਇਨਵੀਟੇਸ਼ਨ।
ਨਾ ਭਾਈ, ਮੈਨੂੰ ਉਹ ਨਾ ਕਹੋ ਫਿਰ ਮੁੜ
ਲੱਗਦੇ ਆ ਨਾ ਮੈਡਮ, ਲੱਗੀ ਜਾਂਦੇ ਆ ਨਾ।
ਮੈਂ ਤਾਂ ਵਿਸ਼ੂ ਤੋਂ ਅਗਰ ਵਿਸ਼ੂ ਗੱਲ ਹੀ ਨਹੀਂ ਸੁਣਦਾ ਪਿਆ ਕਿਸੇ ਦੀ।
ਕੇ ਕਹੋਗੇ ਪੰਜ ਮਿੰਟਾਂ 'ਚ ਸਾਨੂੰ ਐਮਐਸਪੀ ਚਾਹੀਦੀ ਹੈ।
ਬਥੇਰੇ ਫੋਨ ਕੀਤੇ ਉਹਨੇ, ਕਿਹਾ ਮੈਂ ਕਿਹਾ ਵੀ ਪ੍ਰੀਮੀਅਰ ਕਦੋਂ ਆ? ਕਹਿੰਦਾ ਕਿ ਉਹ ਤਾਂ ਪ੍ਰੀਮੀਅਰ ਤਾਂ ਹੈਗਾ ਗਾ ਬੰਬੇ ਬਾਈ।
ਇਹਨਾਂ ਦਾ ਪਹਿਲਾਂ
ਪਹਿਲਾਂ ਛੋਟਾ ਫਿਰ ਮਾਈਕ ਫੜ ਲਓ ਨਾ।
ਜਦੋਂ
ਨਹੀਂ ਨਹੀਂ।
ਫੋਨ ਤੇ ਗੱਲ ਕਰ ਰਹੇ ਨੇ।
ਮੈਮ ਚਲੋ ਬਾਹਰੋਂ।
ਕਿਹਦਾ? ਹਾਂ।
ਮੈਂ ਨਹੀਂ ਬਾਹਰੋਂ ਆਉਣਾ, ਇਹਨਾਂ ਨੇ ਆਉਣਾ।
ਅੱਛਾ, ਅਸੀਂ ਹੋ ਨਾ, ਤੁਸੀਂ ਬੈਠੇ ਹੋ।
ਗਰੁੱਪ ਗਰੁੱਪ 'ਚ ਸਾਨੂੰ ਤਾਂ ਕੋਈ ਦੱਸਿਆ ਨਹੀਂ ਭਾਈ, ਫਿਰ ਮੈਂ ਮੈਨੂੰ ਵੀ ਉਹ ਸੀਗਾ ਕੀ ਤਾਂ ਨਾ ਸੱਦਣਾ ਚਾਹੁੰਦੇ ਹੁਣ। ਕਰਾਂ ਕਿਸੇ ਨੂੰ ਫੋਨ? ਕਿਹਨੂੰ ਕਰਾਂ ਕਾਲ?
ਹਲੋ।
ਠੀਕ ਹੈ, ਠੀਕ ਹੈ, ਓਕੇ। ਚਲੋ ਮੈਂ ਕਰਦਾ। ਹਾਂ ਹਾਂ ਹਾਂ, ਮੈਂ ਕਰਦਾ।
ਬਸ ਇੰਨਾ ਵਲੌਗ ਨਹੀਂ ਬਣਾਈਦਾ ਹੁੰਦਾ।
ਨਹੀਂ, ਆ ਫੋਨ ਕਾਲ ਨਾ ਲਾਇਆ ਕਰੋ ਵਿੱਚ।
ਇਹ ਕਹਿੰਦੇ ਫੋਨ ਕਾਲ ਨਾ ਲਾਈ।
ਰੈਡੀ। ਕੀ ਕਰ ਰਹੇ ਹੋ ਆਪ?
ਹਮ ਗੇਮ ਖੇਡ ਰਹੇ हैं।
ਹੁਣ ਗੇਮ ਖੇਡਣ ਲੱਗ ਗਏ ਹੁਣ।
ਹੋਰ ਜਦੋਂ ਫ੍ਰੀ ਹੁੰਦੇ ਆ ਉਦੋਂ ਐਂ ਹੁੰਦਾ ਚਲ ਕੁਛ ਖੇਡ ਲਈਏ, ਮਾਈਂਡ ਜਿਹਾ ਰਿਲੈਕਸ ਹੋ ਜਾਂਦਾ, ਤਾਂ ਕਰਕੇ ਸਾਰੇ ਖੇਡਦੇ ਆ, ਜਿੰਨੇ ਵੀ ਆਡੀਅੰਸ ਆਪਾਂ ਨੂੰ ਦੇਖ ਰਹੀ ਹੈ ਸਾਰੀ ਗੇਮ ਖੇਡਦੇ ਆ।
ਹੂੰ, ਇਹ ਦੇਖੋ, ਇਹ ਵੀ ਦੇਖ ਰਹੇ ਫੋਨ, ਗੇਮ ਖੇਡ ਰਹੇ हैं।
ਇਹ ਵੀ ਗੇਮ ਖੇਡ ਰਹੇ ਆ।
ਕੋਈ ਨਹੀਂ, ਡੀ ਆਈ ਵੀ ਦੇਖਿਆ ਗਿਆ।
ਇਹ ਬਹੁਤ ਵਧੀਆ ਕੰਮ ਹੈ।
ਡੀ ਆਈ
ਬਹੁਤ ਵਧੀਆ ਕੰਮ ਆ।
ਐਕਸੀਲੈਂਟ।
ਵੀਡੀਓ ਦੇਖਣਾ ਬਹੁਤ ਵਧੀਆ ਕੰਮ ਆ।
ਛੱਡੀ ਨਾ, ਲੱਗਿਆ ਰਹੀਏ ਕੰਮ ਤੇ।
ਹਾਂ,
ਹੋਰ
ਬਾਹਰਲੇ ਆਰਡਰਸ ਦਿਖਾ ਰਹੇ ਸੀ ਕੀ ਕਰ ਰਹੇ ਆ।
ਦੇਖ ਦਿਖਾ ਦਿਓ।
ਆ ਦੇਖੋ ਜੀ,
ਹਾਂਜੀ, ਕੀ ਦੇਖੋ?
ਕੀ ਕਰ ਰਹੇ ਹੋ? ਕੀ ਕਰ ਰਹੇ ਹੋ?
ਗੇਮ ਖੇਡਦੇ ਹਾਂ ਜੀ, ਖੇਡਦੇ ਹਾਂ ਤੁਸੀਂ?
ਤੁਸੀਂ ਵੀ ਗੇਮ ਖੇਡ ਰਹੇ ਹੋ?
ਹਾਂਜੀ, ਅਸੀਂ ਫ੍ਰੀ ਟਾਈਮ ਗੇਮ ਹੀ ਖੇਡਦੇ ਹੁੰਦੇ, ਹੋਰ ਤਾਂ ਕੁਝ ਨਹੀਂ।
ਸਾਰੇ ਗੇਮ ਖੇਡੀ ਜਾਂਦੇ ਹੁਣ। ਤੁਹਾਨੂੰ ਫਰੀ ਮੈਮ ਇੱਧਰ ਕਿਹੜੇ ਬੈਠੇ ਜੀ?
ਕਰਾਓ ਗੱਲਬਾਤ ਇੱਧਰ ਨਾਲ।
ਹੈਲੋ ਜੀ, ਕਿਵੇਂ ਹੋ ਜੀ?
ਹੈਲੋ ਜੀ, ਵਧੀਆ।
ਕੀ ਕਰ ਰਹੇ ਹੋ?
मैं तो कुछ नहीं कर रहा हूँ।
ਸਾਰੇ ਗੇਮ ਹੀ ਖੇਡ ਰਹੇ ਹੋ, ਉਧਰ ਵੀ ਗੇਮ ਖੇਡ ਰਹੇ ਆ।
नहीं, मैं गेम नहीं खेल रहा, मैं स्टोरी लिख रहा।
ਓਕੇ, ਆਪ ਕੀ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ
ਹੋਰ ਕੀ ਬਣਦਾ ਜੀ?
ਅੰਨਾ ਕੀ ਆ, ਬੈਠੇ ਆ ਵਿਹਲੇ।
ਤੁਸੀਂ ਵੀ ਨਹੀਂ ਗੇਮ ਖੇਡ ਰਹੇ?
ਨਾ, ਮੈਂ ਗੇਮਾਂ ਮੈਂ ਫੋਨਾਂ 'ਚ ਗੇਮਾਂ ਘੱਟ ਹੀ ਖੇਡਦਾ।
ਸਾਰੇ ਆਡੀਅੰਸ ਗੇਮ ਖੇਡ ਰਹੇ ਆ। ਹਾਂ, ਦੇਖੋ ਜੋਸ਼ ਐਕਟਿੰਗ ਕਰਨ ਦਾ ਹਨਾ, ਐਕਟਿੰਗ ਕਰ ਲਓ ਜੀ।
ਮੈਂ ਅਸਲੀ ਗੇਮਾਂ ਖੇਡਦਾ।
ਅਸਲੀ ਗੇਮਾਂ ਖੇਡਦੇ ਹੋ, ਠੀਕ ਹੈ, ਓਕੇ। ਅਸੀਂ ਫੇਰ ਮਿਲਦੇ ਆ, ਹੁਣ ਅਸੀਂ ਸ਼ੂਟ ਕਰਦੇ ਹਾਂ ਜੀ।
ਚਲੋ ਸੁਣਾਓ ਕੋਈ ਗੱਲਬਾਤ ਹੁਣ।
ਆਇਆ ਹੋ ਰਿਹਾ ਹੈ। ਤੂੰ ਐ ਦੇਖ ਕਿੰਨੇ ਮਿੰਟ ਦੀ ਬਣ ਗਈ, ਕਿੰਨੇ ਮਿੰਟ ਦਾ ਸੀਨ ਆ ਦੱਸ। ਇੱਥੇ ਨਾ ਕੰਮ ਕਰਨ ਵਾਲੇ ਘੱਟ ਨੇ ਤੇ ਪਾਉਣ ਵਾਲੇ ਜ਼ਿਆਦੇ ਐ।
ਕਿਹੜੇ ਕਿਹੜੇ?
ਤੂੰ ਆ ਇੱਕ ਤਾਂ ਪਹਿਲੇ ਨੰਬਰ ਤੇ ਟੈਂਟ ਪਾੜੂ।
ਉਹਦੇ ਕੀ ਨਾਮ ਤੇਰਾ? ਕੀ ਨਾਮ ਹੈ ਤੇਰਾ?
ਅੰਮ੍ਰਿਤ,
ਕੀ ਨਾਮ ਹੈ ਤੇਰਾ?
ਦੱਸੋ ਸਾਰਿਆਂ ਨੂੰ, ਸਾਰਿਆਂ
ਅੰਮ੍ਰਿਤ
What is your name?
ਨੂੰ।
ਕਿੰਨੇ ਘਰ ਦੱਸੋ?
ਮੇਰਾ ਅੰਬਰਤੀ ਹੈ।
ਕਿਵੇਂ ਟੈਂਟ ਕਿੱਥੇ ਵੜਤਾ?
What your name?
ਅੰਮ੍ਰਿਤ
ਇਹ ਉਹੀ ਅਮਰਦੀ, ਇਹ ਕਹਿੰਦਾ ਮੈਂ ਮਾਣਹਾਨੀ ਦਾ ਪਰਚਾ ਕਰਨਾ ਦੂਤੇ ਤੇ, ਕਹਿੰਦਾ
ਇੰਗਲਿਸ਼ ਤੁਹਾਨੂੰ ਕਿਵੇਂ ਦੱਸਾਂ? My name is Amrit.
ਕਾਹਦਾ?
ਹਾਂ, ਤੁਹਾਰਾ ਨਾਮ ਕੀ ਹੈ?
ਮੇਰਾ ਨਾਂ ਵਰਤਦਾ ਕਹਿੰਦਾ ਇਹ।
ਐਂ ਤਾਂ ਵੀਹ ਜਾਣੇ ਦੇ ਨਾਂ ਨੇ, ਕਰਕੇ ਦੇਖੇ ਪਰਚਾ।
ਮੇਰਾ ਨਾਮ ਹਿੰਦੀ ਚ, ਹਿੰਦੀ ਤਾਂ ਮੈਂ ਨਹੀਂ ਸਕਦਾ ਨਾ ਕਰੀ।
ਇਹਦੇ ਤੇ ਇੱਕ ਪਰਚਾ ਹੋਰ ਪਾਵਾਂਗੇ ਕਹਿ।
ਇਹ ਤਾਂ ਇੱਕ ਪਰਚਾ ਹੋਰ
ਛੱਬੀ ਦਾ ਪਰਚਾ ਪਾਵਾਂਗੇ।
ਦੂਤੇ ਤੇ ਪਰਚਾ ਕਰਨਾ ਨਾ ਆਪਾਂ, ਤੇਰਾ ਨਾਂ ਵਰਤੀ ਜਾਂਦਾ ਉਹ, ਫੇਮ ਲਈ ਜਾਂਦਾ।
ਮੇਰੇ ਤੇ ਕਾਹਦੇ ਕਰਨਾ? ਕੌਣ ਪਰ ਲੈਣ ਦੇ ਯਾਰ, ਕਿੱਡੀ ਕੁ ਗੱਲ ਆ।
ਐਵੇਂ ਤੇਰੀ ਯਾਰ, ਐ
ਦੀ ਦੀਦੀ ਦੇ ਵੀ ਫਰੈਂਡ ਆ ਨਾ, ਫਰੈਂਡ ਆ ਆ ਬਹੁਤ ਨਾ ਹੈ, ਅਸੀਂ ਵੀ ਦੀਦੀ ਦੇ ਫਰੈਂਡ ਆ, ਸਾਡੇ ਵੀ ਫਰੈਂਡ ਆ।
ਮੈਂ ਚਲ ਵਰਤ ਲੈਣ ਦੇ, ਕੁਝ ਨਹੀਂ ਹੁੰਦਾ।
ਵਰਤ ਲੈਣ ਦੇ, ਕੋਈ ਨਹੀਂ ਯਾਰ।
ਨਾ ਤੂੰ ਚਲਾ ਚਲਾ, ਬਣਾ ਵੀਡੀਓ ਬਣਾ ਜਿਹੜੀ
ਮੇਰਾ ਅੰਮ੍ਰਿਤ ਹੀ, ਮੇਰਾ ਅੰਮ੍ਰਿਤ ਹੀ।
ਹੈਲੋ, ਹਾਂਜੀ, ਕਿੱਥੇ ਹੋ?
ਬਣਾਉਣਾ ਤੂੰ।
ਚੱਲੀ ਜਾਂਦੀ ਹੈ ਵੀਡੀਓ ਤਾਂ।
ਡੇਢ ਸੌ ਸਮਾਨ ਪਿਆ ਸਾ- ਓਏ, ਡੇਢ ਸੌ ਸਮਾਨ ਪਿਆ ਉਰੇ ਸਾਡਾ ਯਾਰ।
ਤੇ ਕਿੰਨਾ ਟਾਈਮ ਲੱਗੂਗਾ? ਕਿਵੇਂ?
ਆੜੀ ਠੀਕ ਹੈ।
ਉਹ ਗੱਲ ਕਰ ਰਿਹਾ।
ਤੇ ਮੈਂ ਤੁਹਾਨੂੰ ਕੱਲ ਕੀ ਕਿਹਾ ਸੀਗਾ?
ਹਾਂਜੀ, ਲਓ ਜੀ, ਲੱਗ ਗਈਆਂ ਰੌਣਕਾਂ, ਵਿਆਹ ਦੀਆਂ ਵੀ ਰੌਣਕਾਂ ਦਿਖਾਇਆ ਤੁਹਾਨੂੰ। ਅੱਜ ਸਾਗ ਦੀਆਂ ਰੌਣਕਾਂ ਲੱਗੀਆਂ ਸਾਡੇ ਘਰੇ। ਹਾਂ ਭਾਈ, ਕੀ ਕਰ ਰਹੇ ਹੋ ਕੁੜਕੋ?
ਸਾਗ ਬਣਾਇਆ, ਸਾਗ, ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਹਾਂ, ਬਣੂਗੀ, ਜੋੜ ਦਿਆਂਗੇ, ਦਿਖਾ ਦੇ ਸਾਨੂੰ।
ਮੱਕੀ ਦੀ ਰੋਟੀ ਬਣ ਜੂ? ਜੋੜ ਦਿਓਗੇ? ਹੈ ਭਾਈ ਪੰਮੀ,
ਹਾਂ ਵੀਰੇ, ਜੋੜ ਦਾਂਗੇ।
ਮੱਕੀ ਦੀ ਰੋਟੀ ਵਧੀਆ ਬਣਾ ਦੋਗੇ? ਲਓ ਵੀ ਸਾਗ, ਐ ਨਾ ਸੋਚੇ ਵੀ ਦਰੜਫੜ ਕੱਟ ਰਹੀ ਹੈ ਮੰਜੂ, ਮੰਜੂ ਮਹਿਲ, ਤੇ ਉਸ ਤੋਂ ਬਾਅਦ ਵਿੱਚ ਗ੍ਰਾਈਂਡਰ ਫਿਰੂਗਾ, ਫਿਰ ਦੇਖੋ ਐ ਕਰੀਮੀ।
ਮਲਾਈ ਵਰਗਾ ਬਣਾ ਦੂੰ, ਮਲਾਈ ਵਰਗਾ ਸਾਗ, ਦੇਖੀ ਜਾ।
ਹਾਂ, ਕੜੀ ਵਰਗਾ। ਦੇਖੋ, ਆਹ ਦੇਖੋ ਕਿੱਡਾ ਪਿਆਰੇ, ਕਿੰਨੇ ਪਿਆਰੇ ਮੇਥੇ ਆ ਗਏ, ਪਾਲਕ ਹੈ, ਬਾਥੂ ਹੈ।
ਦੇਖੋ ਇੱਧਰ ਵੀ ਬਲੌਗ ਬਣ ਰਿਹਾ ਹੈ ਜੀ।
ਬਲੌਗ ਤੇ ਬਲੌਗ, ਠਾ ਬਲੌਗ ਬਣਦੇ ਪਏ ਅੱਜ ਤਾਂ, ਐ ਬਣਦੇ ਆ ਬਲੌਗ।
ਹਾਂਜੀ, ਬਲੌਗ ਬਣਨਗੇ ਜੀ। ਦੇਖੋ ਜੀ, ਸਾਗ ਬਣ ਰਿਹਾ ਹੈ ਜੀ।
ਹਾਂਜੀ,
ਮਿਹਨਤ ਚੱਲੀ ਜਾਂਦੀ ਹੈ।
ਮਿਹਨਤ ਚੱਲੀ ਜਾਂਦੀ ਹੈ, ਮਿਹਨਤ ਜਾਰੀ ਹੈ।
ਮਿਹਨਤ ਜਾਰੀ ਹੈ, ਬਿਲਕੁਲ।
ਹਾਂ, ਮਿਹਨਤ ਜਾਰੀ ਹੈ।
ਹਾਂ,
ਅੱਜ ਤੋਂ ਸਾਡੇ ਘਰੇ ਸਾਗ ਸਟਾਰਟ ਹੋ ਗਿਆ।
ਹੂੰ
ਹੁਣ ਇਹਦਾ ਮਤਲਬ ਇਹ ਹੈ ਵੀ ਮਾਰਚ ਅਪ੍ਰੈਲ ਤੱਕ ਹੀ ਚੱਲੂਗਾ, ਚੱਲਦਾ ਰਹੂਗਾ
ਇਹ ਸਾਗ ਚੱਲਦਾ ਰਹੂਗਾ।
ਮਾਰਚ ਅਪ੍ਰੈਲ ਤੱਕ ਸਾਨੂੰ ਘਾਹ ਖਵਾਉਣਗੇ।
ਨਹੀਂ, ਮੇਰੇ ਘਰੇ ਲੱਗੇ ਰੰਗ ਭਾਗ ਤੇ ਸਾਰਾ ਸਾਲ ਚੱਲਦਾ ਰਹੂਗਾ ਸਾਗ।
ਸਾਗ।
ਯਾਰ ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ ਬਾਈ ਜੀ, ਸਤਿ ਸ਼੍ਰੀ ਅਕਾਲ। ਲਓ ਬਾਈ ਜੀ, ਇਹ ਬੰਦਾ ਉਹ ਹੈ ਜਿਹੜੇ ਬੰਦੇ ਨੇ ਮੈਨੂੰ ਘਰ 'ਚ ਵੜਨ ਜੋਗਾ ਕੀਤਾ। ਇਹਦੇ ਲਈ ਤਾੜੀਆਂ ਵੀ ਮਾਰਨੀਆਂ ਤੇ ਤੁਸੀਂ ਕਮੈਂਟ ਵੀ ਕਰਨਾ। ਬਾਈ ਦਾ ਨਾਮ ਜਸਵੰਤ ਆ, ਤੁਸੀਂ ਇਹਨਾਂ ਨੂੰ ਧੰਨਵਾਦ ਵੀ ਕਰਨਾ। ਬਾਈ ਮੇਰਾ ਚੈਨਲ ਹੈਗਾ ਵਿਰਾਟ ਮਹਿਲ ਤੇ ਦੂਸਰਾ ਚੈਨਲ ਹੈ kikker singh vlog, ਉਹਤੇ ਤੁਹਾਡਾ ਵਲੌਗ ਬਣਾ ਰਿਹਾ ਹੁਣ, ਠੀਕ ਹੈ। ਆ ਜਾਓ ਬਾਈ, ਲੈ ਬਈ ਆਓ, ਆ ਜਾਓ, ਆ ਜਾਓ, ਲੰਘੇ ਆਓ, ਲੰਘੇ ਆਓ। ਲਓ ਬਾਈ, ਤੇ ਇੱਧਰ ਬੈਠਾ ਬਾਈ ਸਾਡਾ ਕਾਕਾ ਹਰਮਨ ਸਿੰਘ ਹਮੂ। ਇਹ ਅੱਜ ਮੈਨੂੰ ਕੋਈ ਕੋਈ ਚੀਜ਼ ਸਪਾਂਸਰ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਕਿਆ ਕਰ ਰਹੇ ਹੋ ਬਾਈ?
ਆਪਾਂ ਤੁਹਾਨੂੰ hair hair the, skin ਦਾ, ਜੋ ਤੁਹਾਡਾ ਮਨ ਹੈ।
Hair hair and ਰੀਅਲੀ ਸ਼ੋਰ?
ਹਾਂ ਹਾਂਜੀ ਹਾਂਜੀ, ਇੱਕ ਵੀ ਨਹੀਂ ਦਿੰਦੇ ਲੈ- ਹਾਂਜੀ ਹਾਂਜੀ, ਆਪਣੇ ਇੰਨੀ ਕੁ ਤਾਂ ਬਣੀ ਹੋਈ ਹੈ ਲੈਕਮੇ ਵਿੱਚ।
ਕਿਤੇ ਉੱਥੇ ਜਾ ਕੇ ਮੈਂ ਮੈਂ ਪੈਸਾ ਨਹੀਂ ਦੇਣਾ ਇੱਕ ਰੁਪਈਆ ਵੀ। ਸੱਚੀ? ਠੀਕ ਹੈ ਫਿਰ। ਲੈਕਮੇ ਚ, ਵਾਹ ਵੀ ਵਾਹ। ਲੈਕਮੇ ਮੈਨੂੰ ਸਪਾਂਸਰ ਕਰ ਰਿਹਾ ਭਾਈ ਹਰਮਨ ਸਿੰਘ। ਤੇ ਚਲੋ ਪ੍ਰਮੋਸ਼ਨ ਵੀ ਕਰ ਦਿਆਂਗੇ, ਕੋਈ ਨਹੀਂ।
ਤੇ ਪ੍ਰਮੋਸ਼ਨ ਕਰਾਉਣੀ ਤੁਸੀਂ। ਹਾਂਜੀ,
ਆਏ ਤਾਂ ਆਪਾਂ ਜਮਾ ਵੀ ਉਹ ਨਹੀਂ ਕਰਦੇ, ਪਰ ਕੋਈ ਗੱਲ ਨਹੀਂ।
ਅੱਜ ਥੋੜਾ ਜਿਹਾ ਬੁਖਾਰ ਹੋਇਆ ਪਿਆ।
ਪਰ ਇਹ ਬੰਦਾ ਬਹੁਤ ਘੈਂਟ ਐਕਟਰ ਹੈ, ਕਮੇਡੀ ਬਹੁਤ ਅੱਛੀ ਕਰਦਾ ਵੈਸੇ, ਤੇ ਐਕਟਿੰਗ ਦਾ ਹਜੇ ਇਹਦੇ ਮੂੰਹ ਬੰਨ ਕੇ ਹੀ ਹੋਈ ਹੈ ਮੇਰੇ ਨਾਲ। ਜਿਹੜੇ ਦੋ ਤਿੰਨ ਸੀਨ ਹੋਏ ਆ, ਉਹ ਚ ਗੁੰਡਾ ਹੀ ਬਣਾਇਆ, ਤਾਂ ਮੂੰਹ ਬੰਨ ਕੇ ਬਣਾਇਆ, ਇਸ ਕਰਕੇ ਕੁਛ ਉਹ ਨਹੀਂ ਕਰ ਸਕਦਾ।
ਅੱਛਾ, ਸਰੀਰ ਦੇ ਹਿਸਾਬ ਨਾਲ ਉਲਟ ਬਣਾਉਂਦੇ ਆ।
ਹਾਂ, ਆਹ ਦੇਖੋ ਇਹਨੂੰ, ਇਹ ਗੁੰਡਾ ਦੇਖ ਲਓ ਕਿਹੋ ਜਿਹਾ ਸਾਡਾ ਪਲਿਆ ਹੋਇਆ ਗੁੰਡਾ ਇਹ।
ਹਾਂ,
ਇਹ
ਨਹੀਂ ਨਹੀਂ,
ਖਾਂਦੇ ਪੀਂਦੇ ਖਾਂਦੇ ਪੀਂਦੇ ਘਰ ਦਾ ਗੁੰਡਾ
ਗੁੰਡਾ ਤੇ ਇੱਧਰ ਸਾਡਾ ਮੁੰਡਾ।
ਇੱਕ ਨਾ
ਏ।
ਹਾਂ
ਇੱਕ ਹੁੰਦਾ ਗੁੰਡਾ, ਇੱਕ ਹੁੰਦੀ ਗੁੰਡੇ ਦੀ ਬਿਮਾਰੀ, ਉਹ ਆ ਮੈਨੂੰ ਲੱਗਦਾ।
ਹਾਂ, ਇਹਨੂੰ ਗੁੰਡੇ ਦੀ ਬਿਮਾਰੀ ਲੱਗੀ ਹੋਈ ਆ।
ਗੁੰਡੇ ਦੀ ਬਿਮਾਰੀ।
ਬਾਈ ਵੀ ਸਾਡੇ ਹੱਸਦੇ ਪਏ ਆ, ਕਹਿੰਦੇ ਵੀ ਗੁੰਡੇ ਦੀ ਬਿਮਾਰੀ ਪਹਿਲੀ ਵਾਰੀ ਸੁਣੀ ਆ।
ਅੱਛਾ, ਬਾਈ ਜੀ ਘਰ ਵਾਲੇ ਆ।
ਇਹ ਇਹਨਾਂ ਨੇ ਘਰ ਦਵਾਇਆ ਬਈ ਆਪਾਂ ਡੀਲਰਸ ਨੇ ਇਹ।
ਹਾਂਜੀ ਹਾਂਜੀ, ਮੈਂ ਆਹ ਕੱਲ ਆਏ ਸੀ ਨਾ ਆਪਣੇ ਕੋਲ।
ਹਾਂ, ਇਹ ਨੇ ਆਹੋ ਭਾਈ। ਤੇ ਅੱਛਾ, ਇੱਧਰ ਹੈਗੇ ਨੇ ਭਾਈ ਤੁਸੀਂ। ਆਹ ਮੁੰਡਾ ਭਾਈ ਨਾਰਾਜ਼ ਆ ਗੁਲਾਬ ਸਿੱਧੂ ਤੋਂ। ਹੁਣ ਤੁਸੀਂ ਪੁੱਛਦੇ ਆ ਵੀ ਕਿਉਂ ਨਾਰਾਜ਼ ਆ, ਵੀ ਕਿਉਂ ਨਾਰਾਜ਼ ਆ ਮੁੰਡਿਆ?
ਹਾਂ,
ਨਾ, ਆਪਾਂ ਨੂੰ ਤਾਂ ਕੋਈ ਨਾਰਾਜ਼ਗੀ ਨਹੀਂ ਉਹਦੇ ਨਾਲ।
ਕੋਈ ਨਾਰਾਜ਼ਗੀ ਨਹੀਂ?
ਨਹੀਂ।
ਤੇ ਰੌਲਾ ਕਾਸ ਪਾਇਆ, ਮਾਫੀ ਕਾਸ ਮੰਗਾਈ ਜਾਂਦਾ ਬਾਈ? ਇਹਦਾ ਨਾਮ ਹੈਗਾ ਸਰਪੰਚ। ਹੁਣ ਐ ਪਤਾ ਨਹੀਂ ਵੀ ਇਹ ਕਿਹੜਾ ਸਰਪੰਚ ਹੈ। ਤੇ ਦੋਨੋਂ ਮੈਂ ਗੱਲ ਦੱਸ ਦਿਆਂ ਵੀ ਇਹ ਕਹਿੰਦਾ ਮੇਰੇ ਉੱਤੇ ਗਾਣਾ ਬਣਾਤਾ, ਮੈਨੂੰ ਤਿੰਨ ਚਾਰ ਵਾਰੀ ਪਿੰਡ 'ਚ ਕੁੱਟਤਾ ਲੋਕਾਂ ਨੇ ਵੀ ਸਣੇ ਸਰਪੰਚ ਤੇਰਾ ਪਿੰਡ ਕੁੱਟਣਾ ਹਨਾ, ਤੇ ਇਸ ਕਰਕੇ ਇਹਨੂੰ ਕੁੱਟਦਾ। ਕਿੰਨੇ ਵਾਰੀ ਕੁੱਟ ਖਾ ਲਈ?
ਨਹੀਂ ਨਹੀਂ, ਰੱਬ ਦੀ ਕਿਰਪਾ ਨਾਲ ਕੁਝ ਨਹੀਂ ਹੋਇਆ।
ਤੇ ਅਮ, ਕੁੱਟ ਖਵਾ ਦਿੰਨੇ ਆ, ਐਡੀ ਕਿੱਡੀ ਗੱਲ ਹੈ ਇਹ, ਕੋਈ ਉਹ ਥੋੜੀ ਹੈ ਵੀ ਭਾਈ ਅਸੀਂ। ਲਓ ਭਾਈ, ਮੁੰਡਾ ਚੰਗਾ ਵਧੀਆ ਐਕਟਰ ਹੈ ਇਹ। ਇਹਦਾ ਬਲੌਗ ਚੈਨਲ ਹੈਗਾ ਗਾ ਵਿੱਕੀ ਲੰਬੀ, ਤੁਸੀਂ ਇਹਦੇ ਚੈਨਲ ਨੂੰ ਵੀ ਪਿਆਰ ਦੇਣਾ, ਸਰਚ ਕਰਨ।
ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਟੇਟਸ ਲਾ ਦਿਓ ਨਾਲੇ।
ਹਾਂ, ਸਟੇਟਸ ਲਾ ਦਿਓ। ਠੀਕ ਹੈ ਬਈ, ਓਕੇ ਜੀ, ਫਿਰ ਮਿਲਦੇ ਆ ਅੱਗੇ।
ਫਿਰ ਮਿਲਦੇ ਆ।
ਸਤਿ ਸ਼੍ਰੀ ਅਕਾਲ। ਇੱਧਰ ਸਾਨੂੰ ਮਿਲਾਉਣੇ ਸਾਡੇ ਡੀਓਪੀ ਸਾਹਿਬ ਐਂਡ ਕੈਮਰਾਮੈਨ, ਸਾਡਾ ਪੁੱਤਰ ਅੰਮ੍ਰਿਤ ਅਮਰਤੀ ਅੰਮਰਤੀ ਹਾਂ, ਅੰਮਰਤੀ ਹੈ ਇਹ।
ਇਹ ਆ ਮੇਰੇ ਚਾਚਾ ਜੀ ਅੰਬਰਤੀ। ਹਾਂ, ਤੂਤੇ ਨੇ ਮੇਰਾ ਨਾਮ ਬਦਨਾਮ ਕਰ ਛੱਡਿਆ। ਮੈਨੂੰ ਅੰਬਰਤੀ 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 ਕਰਿਆ ਪਿਆ। ਹੁਣ ਮੈਨੂੰ ਸਾਰੇ ਤੂਤੇ ਹੀ, ਜੇ ਤੁਸੀਂ ਸੁਣ ਰਹੇ ਹੋ ਨਾ, ਮੈਨੂੰ ਸਾਰੇ ਅੰਬਰਤੀ ਅੰਬਰਤੀ ਦੇ ਨਾਂ ਤੇ ਬੁਲਾਉਂਦੇ ਹੈਗੇ। ਕੋਈ ਕਹਿ ਦਿੰਦਾ ਹੈਗਾ ਮੇਰਾ ਅੰਬਰਤੀ ਜਿੰਮ ਹੋ ਜਾਂਦਾ, ਕੋਈ ਸਾਰੇ ਮੈਨੂੰ ਐ ਬੁਲਾਉਂਦੇ ਹੈਗੇ।
ਹਾਂ, ਅੰਮਰਤੀ।
ਕੋਈ ਮੈਨੂੰ ਹੁਣ ਮੇਰੇ ਸਿੱਧੇ ਨਾਂ ਤੋਂ ਕੋਈ ਬੁਲਾਉਂਦਾ ਨਹੀਂ। ਤੂੰ ਤਾਂ ਤੂੰ ਖਾਸ ਕਰ ਖਾਸ ਕਰਕੇ ਸੁਣੋ, ਪਰ ਤੁਸੀਂ ਮੇਰਾ ਨਾਂ ਫੇਮਸ ਕਰਤਾ।
ਤੂੰ ਐ ਐਂ ਵੀ ਦੇਖ। ਚਲੋ thank you ਵੀ ਕਰੋ ਫਿਰ ਤੂੰ ਤੈਨੂੰ।
ਹਾਂ, thank you, thank you, ਤੁਸੀਂ ਮੇਰਾ ਨਾਂ ਫੇਮਸ ਕਰਤਾ ਇਹਨੇ ਨਾਲ।
ਹਾਂ, ਲੈ ਵੀ ਇਹ ਮੁੰਡਾ, ਇਹਦੇ ਆ ਵੇਖੋ ਹੱਥ 'ਚ ਫੋਨ ਵੀ ਹੈ, ਉਹਨੇ ਦੀ ਆਪਦੀ ਉਹ ਰੱਖਤੀ ਗਿੰਬਲ ਵਗੈਰਾ ਸਾਰਾ ਕਹੋ। ਤੇ ਇਹ ਮੁੰਡਾ ਸਾਡਾ ਕੰਮ ਵੀ ਕਰਦਾ ਹੁਣ, ਡੀਓਪੀ ਵੀ ਹੈ ਨਾਲ। ਹੁਣ ਇਨ ਫਿਊਚਰ ਇਹ ਐਜ਼ ਐਨ ਐਕਟਰ we launch ਕਰਾਂਗੇ ਇਹਨੂੰ, ਤੇ ਫਿਰ ਇਨ ਫਿਊਚਰ ਗਾਹਾਂ ਜਾ ਕੇ ਇਹਦਾ ਚੈਨਲ ਵੀ ਬਣਾਵਾਂਗੇ। ਜੇ ਵਧੀਆ ਕੰਮ ਕਰੂਗਾ ਤਾਂ ਬਣਾਵਾਂਗੇ।
ਠੀਕ ਹੈ ਜੀ, ਵਧੀਆ ਕੰਮ ਤਾਂ
ਕਿਉਂ ਸਰਪੰਚ?
ਸਹੀ ਗੱਲ ਆ, ਮੁੰਡਾ ਵੈਸੇ ਮਿਹਨਤੀ ਆ ਬਹੁਤ।
ਹਾਂ,
ਮੈਂ ਮੇਰਾ ਕੰਮ ਤਾਂ ਚੰਗਾ ਲੱਗ ਰਿਹਾ ਤੁਮਕੋ?
ਬਹੁਤ ਵਧੀਆ।
ਚੰਗਾ ਤਾਂ ਲੱਗਦਾ ਮੇਰਾ ਕੰਮ, ਮਾੜਾ ਤਾਂ ਨਹੀਂ?
ਨਹੀਂ ਮਾੜਾ ਤਾਂ ਨਹੀਂ ਹਜੇ, ਹਜੇ ਤਾਂ ਕੁਝ ਨਹੀਂ ਮਾੜਾ, ਹਜੇ ਤੱਕ ਤਾਂ ਠੀਕ ਹੈ, ਹੈ ਨਾ?
ਬਸ ਬਸ ਠੀਕ ਹੈ ਜੀ।
ਬਸ ਫਿਰ ਠੀਕ ਹੈ ਦੋਸਤ। ਹਾਂਜੀ ਦੋਸਤੋ, ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਇਹ ਕਮੈਂਟ ਕਰਕੇ ਦੱਸਿਓ, ਤੇ ਜੇਕਰ ਤੁਹਾਨੂੰ ਸਾਡੇ ਬਲੌਗ ਦੇ ਵਿੱਚ ਕੁਝ ਚੰਗਾ ਨਹੀਂ ਲੱਗਿਆ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਜਿਹੜੀ ਗੱਲ ਚੰਗੀ ਲੱਗੀ ਹੈ ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ। ਸੁਝਾਅ ਦੇਣਾ ਚਾਹੁੰਦੇ ਹੋ ਤੁਸੀਂ ਸੁਝਾਅ ਵੀ ਦੇ ਸਕਦੇ ਹੋ ਆਪਦੇ। ਤੇ ਬਾਕੀ ਜਿਹੜੀ ਗੱਲਬਾਤ ਹੈ ਵੀ ਜਿਹੜੇ ਵਿਆਹੇ ਹੋਏ ਬੰਦੇ ਆ ਉਹ ਕਮੈਂਟ ਜ਼ਰੂਰ ਕਰਨ ਮੇਰੇ ਨਾਟਕ ਨੂੰ ਦੇਖ ਕੇ, ਮੇਰੇ ਇਸ ਬਲੌਗ ਨੂੰ ਦੇਖ ਕੇ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਕਿ ਤੁਹਾਨੂੰ ਵਿਆਹ ਤੋਂ ਬਾਅਦ ਕਿੱਦਾਂ ਦਾ ਲੱਗਦਾ। ਜਿਹੜੀ ਮੇਰੀ ਫੀਲਿੰਗ ਹੈ ਕਿ ਤੁਹਾਡੀ ਵੀ ਉਹੀ ਫੀਲਿੰਗ ਸੀ ਅੱਜ ਜਿਹੜੀ ਮੈਂ ਫੀਲਿੰਗ ਮਹਿਸੂਸ ਕਰ ਰਿਹਾ ਜਾਂ ਕਿੱਦਾਂ ਹਨਾ, ਤਾਂ ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਵਿਆਹ ਤੋਂ ਬਾਅਦ ਕਿੱਦਾਂ ਫੀਲ ਹੁੰਦਾ।